ਉਹ ਡੋਰ ਛੱਡ ਦੇ ਓਏ, ਉਧਰ ਜਾਂਦਾ ਹੋਰ ਡੋਰ।
ਕੀ ਹੋ ਗਿਆ ਤੈਨੂੰ? ਕਿੰਨੇ?
मैं छुट्टी है।
ਹੈਂ?
मैं छुट्टी मारी है।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? Welcome to my vlog. ਅੱਜ ਬਸੰਤ ਹੈ ਤੇ ਚੱਲਦੇ ਆਂ, ਦੇਖਦੇ ਆਂ ਬਾਹਰ ਦਾ ਮਾਹੌਲ ਕੀ ਹੈ। ਰਾਤ ਦੀ ਬਾਰਿਸ਼ ਹੋ ਰਹੀ ਹੈ, ਤੁਹਾਨੂੰ ਪਤਾ ਨਾ। ਤੇ ਆਹ ਸਾਡੇ ਪਿੰਡਾਂ ਦਾ ਮਾਹੌਲ ਹੈ। ਕਿਹੜਾ ਪੁੱਤ? ਆਹ ਆਈ ਨਹੀਂ, ਦੁਬਾਰਾ ਡਿੱਗੀ ਯਾਰ। ਚੱਲ, ਉਹ ਚੜ੍ਹ ਗਿਆ ਉੱਪਰ ਉਹ ਲੇਡਾ। ਚੱਲ ਆ ਗਿਆ ਉੱਪਰ ਹੀ ਮੈਂ, ਕੋਈ ਗੱਲ ਨਹੀਂ। ਚੱਲ ਬਈ, ਚੱਲਦੇ ਹਾਂ ਹੁਣ ਆਪਾਂ ਉੱਪਰ। ਪੌੜੀ ਸਾਡੀ ਇਹ ਜੀ ਹੈ। ਚੱਲ ਬਈ ਚੱਲ, ਫਿਰ ਮੈਂ ਆ ਗਿਆ ਉੱਪਰ। ਲਓ ਵੀ ਪਹੁੰਚ ਗਏ ਆਪਾਂ ਉੱਪਰ। ਇਹ ਆਪਣੀ ਛੱਤ ਹੈ। ਇੱਥੋਂ ਹੁਣ ਪਿੰਡ ਦੀਂਹਦਾ ਆਪਣਾ, ਦੇਖੋ। ਉਹ ਸਾਹਮਣੇ ਗੁਰਦੁਆਰਾ, ਆਪਣੇ ਗੁਰਦੁਆਰਾ ਸਾਹਿਬ, ਉਹ ਦੇਖ ਇਧਰਲੇ ਪਾਸੇ। ਬਾਰਿਸ਼ ਦਾ ਮੌਸਮ। ਓਏ, ਆਹ ਕੌਣ ਚੱਲ ਗਿਆ ਹੈ? ਤੈਨੂੰ ਕੀ ਉੱਪਰ ਆਉਣ ਨੂੰ?
हमने भी बसंत पंचमी देखनी है।
ਆ ਛੁੱਟੀ ਦੀ ਨੂਨ ਨਹੀਂ ਕਰਤੀ।
हम छुट्टी है।
ਹੈਂ?
मैं छुट्टी मारी है।
ਛੁੱਟੀ ਮਾਰੀ ਹੈ। ਹਾਂ, ਇਹ ਸਾਡੇ ਲਵੇ ਖੇਤ ਨੇ ਜੀ ਇੱਧਰ ਆਲੇ ਦੁਆਲੇ। ਇਹ ਗਰਾਊਂਡ ਤਿਆਰ ਹੋਣਾ, ਤੁਹਾਨੂੰ ਦਿਖਾਉਣਾ ਮੈਂ ਇੱਧਰ। ਮੌਸਮ ਬੜਾ ਠੰਡਾ, ਤੂੰ ਵੀ ਟੌਪ ਤੇ ਆ ਬਿਲਕੁਲ। ਆਪਾਂ ਘੰਟੇ ਹੋ ਗਏ ਪਤੰਗ ਚੜਾਉਂਦੇ ਨੂੰ, ਇੱਕ ਪਤੰਗ ਹੀ ਸਿਰੇ ਨਹੀਂ ਲੱਗਿਆ। ਜਦੋਂ ਚੜ੍ਹਨ ਹੀ ਲੱਗਦਾ ਉਦੋਂ ਕੱਟ ਦਿੰਦਾ ਕੋਈ ਨਾ ਕੋਈ। ਤੇ ਆਹ ਦੇਖ ਲੈ, ਉਹ ਜਾਂਦੇ ਨੇ ਨਾ ਪਤੰਗ।
ਓਏ, ਹੈਲੋ, ਰੋੜਾ ਨਾ ਕਰ ਓਏ। ਓਏ, ਕਿਤੇ ਸਿਰ ਤੇ
ਥੱਲੇ ਡਿੱਗ ਜੂ, ਕਿਸੇ ਦੇ ਥੱਲੇ ਡਿੱਗ ਜੂ। ਇਹੋ ਜਿਹਾ ਕੰਮ ਨਾ ਕਰ ਤੂੰ।
ਕੰਮ ਦੀ ਗੱਲ ਨਹੀਂ, ਤੂੰ ਪੈਸੇ ਦੇ ਪਤੰਗਾਂ ਨੂੰ।
ਹੋਰ।
100 ਰੁਪਏ ਦੇ। ਓਏ, 100 ਰੁਪਏ ਦੇ ਦੇ। ਨਹੀਂ।
ਕੀ ਹੋ ਗਿਆ ਤੈਨੂੰ? ਕਿੰਨੇ ਚਾਹੀਦੇ ਨੇ ਪੈਸੇ? ਹੈਂ?
ਪਤੰਗਾਂ ਨੂੰ।
ਕਿੰਨੇ ਖਰਾਬ ਕਰਤੇ ਵੇਲੇ ਸਵੇਰ ਦੇ? ਨਹੀਂ, ਮੈਂ ਸਾਰੀ ਮੈਂ ਲੈ ਕੇ ਦਿੱਤੇ ਨੇ ਹੋਰ।
ਇੱਕ ਵੀ ਨਹੀਂ ਲੈ ਕੇ ਦਿੱਤਾ ਵੀ ਆ ਬੰਦੇ ਨੇ।
ਇੰਨੇ ਇੰਨੇ ਪੈਸੇ ਇਹਨਾਂ ਨੇ ਖਰਾਬ ਕਰਤੇ ਸਵੇਰ ਦੇ। ਸਵੇਰ ਦੇ ਇਹਨੂੰ 500 ਰੁਪਏ ਦਿੱਤਾ ਇਹਨੂੰ, 500 ਰੁਪਏ ਇਹਨਾਂ ਨੇ ਇੱਕ ਇੱਕ, ਠੀਕ ਹੈ। ਨਹੀਂ, ਕੋਈ ਨਹੀਂ, ਕੋਈ ਨਹੀਂ, ਦੇਖ ਲੈ। ਅਰੇ ਉਹਨਾਂ ਉਹਦੇ ਸਾਹਮਣੇ ਚੜਾਈ ਜਾਂਦੇ ਜਵਾਕ। ਹੈਲੋ ਕਰ ਪੁੱਤ।
ਉਹ ਡੋਰ ਛੱਡ ਦੇ ਓਏ, ਉਧਰ ਜਾਂਦਾ ਹੋਰ ਡੋਰ। ਲੈ, ਢਿੱਲ ਤਾਂ ਛੱਡੀ ਪਈ ਆ ਯਾਰ। ਉਹਨੇ ਖਿੱਚਤੀ ਯਾਰ।
ਆ ਗਿਆ, ਆ ਗਿਆ। ਓਏ ਰਵੀ, ਓਏ ਪਤੰਗ।
ਮੋਟੇ ਛੋਟੇ।
ਓਏ ਜਾਪੀ, ਜਾਪੀ, ਪਤੰਗ ਸਾਂਭ ਲਾ। ਉਹ ਚੱਕ ਲਿਆ ਜਾ ਫਿਰ।
ਕਿਆ ਓਏ?
ਉਹ ਸ਼ੋਕਰਾ, ਉਹ ਸ਼ੋਕਰਾ ਬੋਹਣੇ ਹੋਈ।
ਇੱਕ ਕੱਟਦਾ।
ਇੱਕ ਕੱਟਦਾ ਬਈ, ਇਹਨੇ 1 ਵੀ ਰੁਪਿਆ ਨਹੀਂ ਦਿੱਤਾ ਇਸ ਨੇ।
ਹਾਂ, ਹਾਂ।
ਛੱਡ ਦੇ।
ਤੇਰਾ ਪਤੰਗ ਕੀ ਕਰਨਾ?
ਯਾਰ, ਡੋਰ ਟੁੱਟਦੀ ਹੈਗੀ।
ਡੋਰ ਫੜ ਯਾਰ ਮੋਟੇ।
ਆਇਆ ਚੰਗਾ। ਹਾਂ।
ਕਹਿੰਦੇ ਇੱਕ ਵੀ ਨਹੀਂ ਪੈਸੇ ਦੇ, ਪੈਸੇ ਦਿੱਤੇ ਨੇ, ਪੈਸੇ ਕਿੰਨੇ ਦਿੱਤੇ?
ਨਾਲ ਹੀ, ਨਾਲ ਹੀ ਪੈਚਾ ਲਾ ਲਈ ਤੂੰ।
ਸਹੀ ਕਹਿੰਦੇ, ਸੱਚੀ ਗੱਲ ਕਹਦੇ। ਵਲੌਗ ਚ, ਵਲੌਗ ਚ।
ਦਿੱਤੇ ਨੇ ਜੀ।
ਕਿੰਨੇ ਦਿੱਤੇ ਨੇ?
500 ਜੀ।
ਇਕੱਠੀ।
500।
ਇੱਧਰ ਕਹਿ ਪੁੱਤ ਕਿੰਨੇ?
ਨੋਟ ਦਿਖਾ, ਨੋਟ ਦਿਖਾ।
ਉਹ ਡਿੱਗੀ ਟੋਪੀ।
ਨੋਟ ਦਿਖਾ 500 ਦਾ, 500 ਦਾ ਨੋਟ ਦਿਖਾ ਦੇ। ਨੋਟ ਦਿਖਾ ਦੇ, ਕਿਹੜੀ ਜੇਬ ਚ ਆ?
ਉਹਨਾਂ ਕੋਲ ਆ।
ਕਿੰਨਾ ਲਵਿਆ?
ਉਹਨਾਂ ਕੋਲ।
ਇਹਦੇ ਲਵੇ, ਤੇਰੇ ਚਾਚੇ ਲਵੇ।
ਉਧਰ ਸਾਂਭ ਕੇ ਰੱਖਦਾ। ਬਸ ਠੀਕ ਹੈ, ਠੀਕ ਹੈ ਨਾ?
ਯਾਰ ਤੇਰਾ ਫੋਨ ਛੱਡ ਦੇ। ਫੜ ਕੇ ਰੱਖੀ ਸੀ ਇਧਰੋਂ।
ਪੱਕਾ? ਠੀਕ ਹੈ। ਹਾਂ।
ਓਏ ਡੋਰ ਇਕੱਠੀ ਕਰ ਲੈ ਸਤਿਗੁਰ, ਡੋਰ, ਡੋਰ ਇਕੱਠੀ ਕਰ।
ਓਏ ਇਹਦੇ ਵਿੱਚ ਨਹੀਂ ਕਰ। ਉਹ ਕੱਟ ਕਾਹਨੂੰ ਮੰਨਦੇ?
ਇੱਧਰ ਕਰ ਦੇ ਇਹਨੂੰ, ਇੱਧਰ ਕਰ ਜਾਂਦਾ।
ਛੱਡ ਨਾ ਦੇਵੇ ਉਹ।
ਓਏ ਡੋਰ ਇਕੱਠੀ ਕਰ
ਛੱਡ ਨਾ ਦੇ ਭੈਣ ਡੋਰ ਤੋੜ ਦੀ।
ਓ ਛੱਡ ਲੈ ਮਣੀ। ਓਏ ਡੋਰ ਇਕੱਠੀ ਕਰ।
ਦੇ ਪਰਾਂ ਹੋ ਜਾ, ਡੋਰ ਕੱਢ ਦੇ। ਅੱਜ ਗੁੱਟ ਚੱਕ, ਗੁੱਟ ਚੱਕ।
ਕੀ ਕਰਦਾ ਪੁੱਤ? ਹੋ।
ਡੋਰ ਇਕੱਠੀ ਕਰਦੇ ਨੇ।
ਅੱਛਾ, ਚੱਲ ਕਰ ਲੈ, ਕਰ ਲੈ।
ਛੇਤੀ ਬੰਨ੍ਹ ਦੇ ਭੈਣ।
ਕੱਟਣਗੇ ਹੁਣ ਤਾਂ ਮੈਨੂੰ ਐ ਲੱਗਦਾ ਇਹ।
ਛੱਡ ਦੇ, ਛੱਡ ਦੇ ਯਾਰ।
ਹੈਂ?
ਉਹ ਖੜਦਾ, ਗੱਠ ਬੰਨ੍ਹਦੀ ਏ। ਬੰਦ, ਬੰਦ, ਬੰਦ।
ਦੋ ਪਤੰਗ ਕੱਟੇ ਇਹਨਾਂ ਨੇ। ਤੇਰਾ ਪਤੰਗ ਕੱਟਦਾ ਪੁੱਤ ਨੇ? ਹੈਂ? ਆ ਗਿਆ। ਆ ਇੱਥੋਂ ਨਹੀਂ ਉਰੇ ਆ ਜਾ, ਉਰੇ ਸਤਿਗੁਰ ਆ ਗਿਆ, ਆ ਗਿਆ।
ਓਏ ਯਾਰ ਤੇਰਾ ਭੋਰੂ ਨੀ। ਯਾਰ ਤੇਰਾ ਭੋਰੂ ਨੀ।
ਉੱਥੇ ਆ ਗਿਆ। ਨਹੀਂ, ਇਹ ਚ ਆ ਗਿਆ।
ਕਿਹਦਾ ਹੁਣ ਤੁਹਾਡੇ ਨਾਲ ਕੱਟ ਕਿਹਦਾ ਇਹ? ਠੀਕ ਹੈ ਜੀ, ਅੱਜ ਬਸੰਤ ਪੰਚਮੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੌਸਮ ਬਹੁਤ ਵਧੀਆ, ਸਾਰੀ ਰਾਤ ਦੀ ਬਾਰਿਸ਼ ਹੋਈ ਜਾਂਦੀ ਹੈ ਨਾ, ਤੇ ਤੁਸੀਂ ਮੰਨੋ ਵੀ ਦਿਨੇ ਅੱਜ ਥੋੜਾ ਮੋਟਾ ਠੀਕ ਹੈ ਵੀ ਹੈ ਨਾ, ਬਾਰਿਸ਼ ਨਹੀਂ ਹੈਗੀ, ਰਾਤ ਪੂਰੀ ਰਾਤ ਬਾਰਿਸ਼ ਚੱਲੀ ਹੈ, ਪਰ ਬਹੁਤ ਸਾਰੀ ਜਗ੍ਹਾ ਤੇ ਨੁਕਸਾਨ ਵੀ ਹੋਇਆ ਹੈ। ਕਰੋ ਤੁਸੀਂ ਵੀ ਇੰਜੋਏ ਵਲੌਗ ਦਾ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਬ ਤੱਕ ਲਈ ਟੇਕ ਕੇਅਰ, ਬਾਏ ਬਾਏ। ਠੀਕ ਹੈ ਪੁੱਤ, ਬਾਏ ਬਾਏ ਕਹਿ ਦੇ।
Bye bye.
ਕੀ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।
ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰਨਾ ਨਾ ਭੁੱਲਿਓ ਜੀ।
ਠੀਕ ਹੈ, ਓਕੇ।